ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਪਸ਼ਮੀਨੇ, ਪਿਓਰ ਪਸ਼ਮੀਨੇ ਸੂਟ ਲੈ ਕੇ ਆਏ ਹਾਂ ਤੇ ਆਪਾਂ ਬਿੱਲ ਵੱਟ ਦੇ ਸੂਟ ਤੇ ਡਬਲ ਟੋਲ ਪਸ਼ਮੀਨੇ ਦਾ ਰੈੱਡ ਕਲਰ ਦਾ ਸੂਟ ਦਿਖਾਉਂਦੇ। ਦੇਖੋ ਜੀ, ਇਹਦੇ ਸਲੀਵਸ ਦੇਖੋ ਪਹਿਲਾਂ ਤਾਂ ਤੇ ਪਿੰਟੈਕਸ ਕਲੀਆਂ ਤੇ ਆਹ ਤੁਹਾਨੂੰ ਦਿਖਾਉਂਦੇ ਡਬਲ ਸ਼ੇਡ ਪਸ਼ਮੀਨਾ, ਨੀਚੇ ਬਲੂ ਹੈ। ਦੇਖੋ ਜੀ, ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਜਿਹੜਾ ਆਪਾਂ ਤੁਹਾਨੂੰ ਤੁਹਾਡਾ ਦਿਖਾਇਆ। ਤੇ ਲਓ ਜੀ, ਇਹਦਾ ਆਪਾਂ ਦੁਪੱਟਾ ਤੇ ਬਾਟਮ ਤੇ ਹਲਕਾ ਜਿਹੇ ਡਿਜ਼ਾਈਨ ਦਾ ਜਿਹੜਾ ਆਪਾਂ ਸੂਟ ਰੈਡੀ ਕੀਤਾ, ਭੈਣਾਂ ਨੂੰ ਬਹੁਤ ਪਸੰਦ ਆਊਗਾ। ਤੇ ਤੁਸੀਂ ਫਟਾਫਟ ਆਪਣੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰੋ। ਤੇ ਆਹ ਦੇਖੋ ਜੀ, ਆਪਣੇ ਕੋਲੇ ਜੀ ਨਵਾਂ ਡਿਜ਼ਾਈਨ ਤੇ ਨਵਾਂ ਫੈਬਰਿਕ ਆ ਗਿਆ, ਮਿਲਕ ਪਸ਼ਮੀਨਾ ਜੀ। ਇਹ ਮਿਲਕ ਪਸ਼ਮੀਨੇ ਤੇ ਆਪਾਂ ਰੈਡੀ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਤੇ ਪਸੰਦ ਵੀ ਜ਼ਰੂਰ ਆਊਗਾ ਤੁਹਾਨੂੰ। ਮਿਲਕ ਪਸ਼ਮੀਨੇ ਦਾ ਸੂਟ ਜੀ ਹੁਣ ਇੱਕ ਹੋਰ ਆਰੀ ਵਰਕ ਦੀ ਜਿਹੜਾ ਆਪਾਂ ਤਿਆਰ ਕੀਤਾ ਮਿਲਕ ਪਸ਼ਮੀਨਾ, ਤੇ ਬਹੁਤ ਹੀ ਸੋਹਣਾ ਵਰਕ ਹੈ ਤੇ ਬਹੁਤ ਹੀ ਸੋਹਣਾ ਸੂਟ ਹੈ। ਤੇ ਇਵੇਂ ਦਾ ਸੂਟ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ। ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ, ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਇਵੇਂ ਦੇ ਸੋਹਣੇ ਸੋਹਣੇ ਸੂਟ ਪਸ਼ਮੀਨੇ ਦੇ ਮਿਲਣਗੇ। ਵੀਡੀਓ ਆਪਣੀ ਸਰਦੀ ਹਜੇ ਮੌਸਮ ਆਈ ਹੈ ਤੇ ਜਦੋਂ ਸਰਦੀ ਵਾਲਾ ਮੌਸਮ, ਤੁਹਾਨੂੰ ਸੋਹਣੇ ਸੋਹਣੇ ਸੂਟ ਕਿਸੇ ਬੁਟੀਕ ਤੋਂ ਨਹੀਂ ਮਿਲਣੇ ਜਿਹੜੇ ਤੁਹਾਨੂੰ Kaur Boutique ਤੋਂ ਮਿਲਣੇ ਆ। ਤੇ ਦੇਖੋ ਜੀ ਤੁਸੀਂ, ਜਿਹੜੇ ਪਿਓਰ ਪਸ਼ਮੀਨੇ ਦਾ ਲੱਗ ਰਿਹਾ ਨਾ, ਜਿਵੇਂ ਕਰੇਬ ਦਾ ਹੁੰਦਾ। ਪਸ਼ਮੀਨਾ ਆਪਣੇ ਕੋਲੇ ਮੋਟਾ ਜਿਹਾ ਪਸ਼ਮੀਨਾ ਹੈ ਨਹੀਂ। ਜਿਹੜੇ ਵੈਲਵਟ ਦੇ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਤੁਸੀਂ ਨਾਲ ਨਾਲ ਦੇਖੀ ਚਲੋ, ਨਾਲੇ ਆਪਾਂ ਕਰਦੇ ਹਾਂ ਗੱਲਬਾਤ। ਤੇ ਜਿਹੜੀਆਂ ਦੇ ਪਿਕਸ ਲਾਈਆਂ ਜੀ, ਆਪਾਂ ਸਾਰੇ ਡਿਜ਼ਾਈਨ ਲਾਤੇ, ਤੁਸੀਂ ਇਹਨੂੰ ਪਿਓਰ ਪਸ਼ਮੀਨੇ ਤੇ ਰੈਡੀ ਕਰਵਾ ਸਕਦੇ ਆ। ਆਪਣੇ ਕੋਲੇ ਨਾ ਤਾਂ ਬੁਰ ਉੱਠਣ ਵਾਲਾ ਪਸ਼ਮੀਨਾ ਹੁੰਦਾ, ਨਾ ਮੋਟਾ ਜਿਹਾ ਪਸ਼ਮੀਨਾ ਹੁੰਦਾ, ਸੌਫਟ ਪਸ਼ਮੀਨਾ ਹੁੰਦਾ। ਭੈਣ ਜਿਹੜੀ ਕਹਿੰਦੀ ਪਸ਼ਮੀਨੇ ਦਾ ਸੂਟ ਪੈਂਦਾ ਨਹੀਂ, ਉਹ ਸੂਟ ਆਪਣਾ ਪਾ ਸਕਦੀ ਹੈ, ਕਿਉਂ ਆਪਣਾ ਪਸ਼ਮੀਨਾ ਜੀ ਬਹੁਤ ਸੌਫਟ ਹੁੰਦਾ। ਤੁਸੀਂ ਇੱਕ ਸੂਟ ਜੀ ਜ਼ਰੂਰ ਰੈਡੀ ਕਰਵਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕਿਵੇਂ ਦਾ ਸੂਟ ਆਪਣਾ ਹੈਗਾ। ਤੇ ਇੱਕ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤੁਹਾਡੇ ਲਾਈਕ ਵਾਲੇ ਬਟਨ ਨਾਲ ਸਾਨੂੰ ਹੌਸਲਾ ਮਿਲਦਾ ਜੀ, ਅਸੀਂ ਵੀਡੀਓ ਅੱਗੇ ਹੋਰ ਲੈ ਕੇ ਨੇ। ਇੱਕ ਕਮੈਂਟ ਕਰ ਦਿਆ ਕਰੋ ਪਿਆਰਾ ਜਿਹਾ ਤੇ ਇੱਕ ਲਾਈਕ ਵਾਲਾ ਬਟਨ ਦਬਾ ਦਿਆ ਕਰੋ ਤੇ ਇਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਅਸੀਂ ਪਹੁੰਚਾਉਂਦੇ ਰਵਾਂਗੇ, ਆਪਾਂ ਵੀਡੀਓ ਅਪਲੋਡ ਕਰਦੇ ਰਵਾਂਗੇ। ਮੈਨੂੰ ਐਂ ਹੁੰਦਾ ਮੈਂ ਸਭ ਤੋਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ, ਹੈ ਨਾ। ਬਹੁਤ ਸੋਹਣੇ ਆਪਾਂ ਕੋਸ਼ਿਸ਼ ਕਰਦੇ ਹਾਂ ਬਹੁਤ ਸੋਹਣੇ ਡਿਜ਼ਾਈਨ ਲਿਆਉਣ ਦੀ। ਅਤੇ ਜਿਹੜੀਆਂ ਪਿਕਸ ਲਾਈਆਂ, ਕਈ ਵਾਰੀ ਭੈਣਾਂ ਕਹਿ ਰਹੀਆਂ ਸਾਨੂੰ ਨਾ ਸਕਰੀਨਸ਼ੋਟ ਨਹੀਂ ਲੈਣਾ ਆਉਂਦਾ, ਵੀਡੀਓ ਦਾ ਸਕਰੀਨਸ਼ੋਟ ਲੈਣਾ ਬਹੁਤ ਔਖਾ ਜੀ। ਅਤੇ ਤੁਸੀਂ ਜੀ ਆਹ ਡਿਜ਼ਾਈਨ ਦਾ ਸਾਨੂੰ ਭਾਵੇਂ ਪੂਰਾ ਲਿੰਕ ਭੇਜ ਦਿਆ ਕਰੋ, ਅਸੀਂ ਆਪੇ ਸਾਨੂੰ ਪਤਾ ਲੱਗ ਜਾਇਆ ਕਰੂਗਾ। ਭੈਣਾਂ ਦੇ ਮੈਸੇਜ ਕਾਲ ਵੀ ਬਹੁਤ ਹੁੰਦੇ ਆ ਤੇ ਤੁਸੀਂ ਐਵੇਂ ਨਾ ਵੇਖਿਆ ਕਰੋ ਵੀ ਇਹਦੀ ਸਕਰੀਨਸ਼ੋਟ ਲਈ ਨਹੀਂ ਜਾਂਦੀ, ਕਿਵੇਂ ਕੁਛ ਮਰਜ਼ੀ ਲਈ ਜਾਂਦੀ ਹੋਵੇ ਇਹਦਾ ਸਕਰੀਨਸ਼ੋਟ। ਸਾਨੂੰ ਕੋਈ ਮਾੜਾ ਜਿਹਾ ਭਾਵੇਂ ਇਹਦੀ ਬਾਜੂ ਦੀ ਸਕਰੀਨਸ਼ੋਟ ਲਿਓ ਤਾਂ ਵੀ ਸਾਨੂੰ ਸੀ। ਇਹ ਆਪਾਂ ਪਸ਼ਮੀਨੇ ਤੇ ਰੈਡੀ ਕੀਤੇ ਸੀ ਜੀ ਦੋ ਸੂਟ। ਇਹ ਜਿਹੜਾ ਆਪਣਾ ਗਰਮੀਆਂ 'ਚ ਵੀ ਡਿਜ਼ਾਈਨ ਚੱਲਿਆ ਸੀ, ਹੁਣ ਭੈਣਾਂ ਨੇ ਸਰਦੀਆਂ 'ਚ ਲਾ ਤਾ। ਇਹ ਡਿਜ਼ਾਈਨ ਮੈਨੂੰ ਤਾਂ ਲੱਗਦਾ ਨਹੀਂ ਸਾਡੇ ਮਗਰੋਂ ਲਹਿ ਜੂਗਾ, ਇਹ ਡਿਜ਼ਾਈਨ ਸਾਡਾ ਸਰਦੀਆਂ ਦੇ ਵਿੱਚ ਵੀ ਆਈ ਜਾਂਦਾ। ਤੇ ਕੋਈ ਨਹੀਂ ਜੀ, ਆਪਾਂ ਸਰਦੀਆਂ ਵਾਲੇ ਸੂਟਾਂ ਦੇ ਆਪਾਂ ਕਸਟਮਰ ਦੀ ਡਿਮਾਂਡ 'ਤੇ ਕਰ ਡਿਜ਼ਾਈਨ ਤਿਆਰ ਕਰਦੇ ਹਾਂ ਤੇ ਜਿਵੇਂ ਆਪਣੇ ਕਸਟਮਰ ਦੇ ਪਸੰਦ ਆ, ਆਪਾਂ ਉਵੇਂ ਦਾ ਡਿਜ਼ਾਈਨ ਤਿਆਰ ਕਰਦੇ ਹਾਂ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਚੰਗੀ ਲੱਗੀ ਲਾਈਕ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ ਭੈਣਾਂ ਨੂੰ। Thank you ਬਹੁਤ ਬਹੁਤ।